ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜ਼ਿਲ੍ਹਾ ਫ਼ਾਜ਼ਿਲਕਾ ਦੇ ਬਾਰਡਰ ਨਾਲ ਲੱਗਦੇ ਪਿੰਡ ਮਾਰ ਸੋਨਾ ਵਿੱਚ BSF ਦੇ ਜਵਾਨਾਂ ਨੂੰ ਸਰਚ ਅਪ੍ਰੇਸ਼ਨ ਦੌਰਾਨ ਮਿਲੀ ਵੱਡੀ ਕਾਮਯਾਬੀ। 66 ਬਟਾਲੀਅਨ ਦੇ ਜਵਾਨਾਂ ਨੇ ਕੀਤੀ 6 ਕਿਲੋ ਹੈਰੋਇਨ ਬਰਾਮਦ। ਆਓ ਵੇਖਦੇ ਹਾਂ ਪੂਰੀ ਖਬਰ ਫਾਜ਼ਿਲਕਾ ਤੋਂ ਕੁਲਵਿੰਦਰ ਸਿੰਘ ਭੱਟੀ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਇਤਲਾਹ ਮੌਸੂਲ ਹੋਈ ਸੀ ਵੀ ਬਾਰਡਰ ਤੇ ਡਰੋਨ ਦੀ ਮੂਵਮੈਂਟ ਆਈ ਹੈ। ਉਸ ਇਤਲਾਹ ਤੇ ਪੰਜਾਬ ਪੁਲਿਸ ਬਾਰਡਰ ਤੇ BSF ਨਾਲ ਉੱਥੇ ਜਾ ਕੇ ਉਹਨੂੰ ਕੋਰਡਨ ਕੀਤਾ, ਸਾਰਾ ਏਰੀਆ ਸਰਚ ਕੀਤਾ। ਸਰਚ ਦੇ ਦੌਰਾਨ ਜਿਹੜਾ ਮਹਾਰ ਸੋਨਾ BOP ਦਾ ਏਰੀਆ, ਮਾਰ ਜਮਸ਼ੇਰ ਪਿੰਡ ਦਾ ਏਰੀਆ ਪੜਦਾ ਹੈਗਾ, ਉੱਥੋਂ ਦੋ ਬੈਗ ਹੀਰੋਇਨ ਦੇ ਬਰਾਮਦ ਹੋਏ। ਉਹਨਾਂ ਬੈਗਾਂ ਨੂੰ ਖੋਲ੍ਹ ਕੇ ਚੈੱਕ ਕੀਤਾ, ਇੱਕ ਬੈਗ ਵਿੱਚੋਂ ਤਿੰਨ ਪੈਕਟ ਹੀਰੋਇਨ ਦੇ ਬਰਾਮਦ ਹੈਗੇ ਆ। ਇੱਕ ਪੈਕਟ 'ਚ ਕਰੀਬ 1 ਕੇਜੀ ਵਜ਼ਨ ਹੈਗਾ। ਕੁੱਲ 6 ਕੇਜੀ ਹੀਰੋਇਨ ਬਰਾਮਦ ਹੋਈ ਹੈ।
ਇਹ ਕਿੰਨੇ ਰਾਉਂਡ ਜਿਹੜਾ ਸਰ ਇਸ ਇਲਾਕੇ ਦੇ ਅੰਦਰ ਜਿਹੜੀ ਫਾਇਰਿੰਗ ਕੀਤੀ ਗਈ?
BSF ਦੇ ਮੁਤਾਬਕ 20 ਤੋਂ 25 ਰਾਉਂਡ ਫਾਇਰ ਕੀਤੇ ਆ।
ਤੇ ਡਰੋਨ ਕਿੰਨੀ ਵਾਰੀ ਇਸ ਇਲਾਕੇ 'ਚ ਆਇਆ ਜੀ?
ਔਰ ਰਾਤ BSF ਦੇ ਦੱਸਣ ਦੇ ਮੁਤਾਬਕ ਦੋ ਵਾਰੀ ਡਰੋਨ ਆਇਆ ਹੈਗਾ।
ਇੱਕ ਥਾਂ ਤੇ ਜੀ?
ਇੱਕੋ ਥਾਂ ਤੇ ਹੈਗਾ, ਜੋ ਮਤਲਬ ਇਹ ਥੋੜੀ ਥੋੜੀ ਮਤਲਬ 10-15 ਮੀਟਰ ਤੋਂ ਦੂਰੀ ਤੋਂ ਵੱਖ-ਵੱਖ ਜਗ੍ਹਾ ਤੋਂ ਮਤਲਬ ਵੀ ਦੋਨੇ ਬੈਗ ਬਰਾਮਦ ਹੋਏ ਆ। ਇਹ ਜਿੱਥੋਂ ਰਿਕਵਰੀ ਹੋਈ ਹੈ, ਕਰੀਬ 1:45 ਦੀ ਮੂਵਮੈਂਟ ਹੈਗੀ। 1:45 ਦੇ ਉਸ ਤੋਂ ਨਾਲ ਹੀ ਸਾਨੂੰ ਇਤਲਾਹ ਮਿਲੀ ਸੀ, ਅਸੀਂ ਮੌਕੇ ਤੇ ਗਏ ਸੀ। ਮੌਕੇ ਤੇ BSF ਨਾਲ ਸਾਰਾ ਕੋਰਡਨ ਕਰਕੇ ਸਾਰੇ ਏਰੀਆ ਦੀ ਸਰਚ ਕੀਤੀ। ਉਸੇ ਸਰਚ ਦੇ ਦੌਰਾਨ ਹੀ ਰਿਕਵਰੀ ਹੋਈ ਹੈ।
ਕਿੰਨਾ ਇਲਾਕਾ ਹੈ ਜਿਹੜਾ ਹੁਣ ਸੀਲ ਕੀਤਾ ਗਿਆ, ਸਰਚ ਚੱਲ ਰਹੀ ਹੈ ਜੀ?
ਉਹ ਕਰੀਬ ਹੈਗੇ ਤਿੰਨ ਪਿੰਡ ਦਾ ਏਰੀਆ ਪੈਂਦਾ ਹੈਗਾ। ਉਹ ਸਾਰਾ ਮਤਲਬ ਜਿਹੜਾ ਸੇਮ ਨਾਲੇ ਦੇ ਅੰਦਰ ਹੈਗਾ ਸਾਰਾ, ਉਹਨੂੰ ਕੋਰਡਨ ਕਰਕੇ ਸਰਚ ਮਤਲਬ ਕੀਤੀ ਜਾ ਰਹੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਸਰਹੱਦੀ ਇਲਾਕਾ ਹੈ ਜੀ ਤੇ ਪਾਕਿਸਤਾਨ ਜਿਹੜਾ ਹੈ ਤਸਕਰ ਲਗਾਤਾਰ ਜਿਹੜੀ ਇਸ ਤਰ੍ਹਾਂ ਦੀ ਹਰਕਤਾਂ ਕਰ ਰਹੇ ਨੇ, ਚੌਕਸੀ ਕਿਸ ਤਰ੍ਹਾਂ ਦੀ ਹੈ?
ਜੋ ਮਤਲਬ ਇਸ ਫਾਜ਼ਿਲਕਾ ਜ਼ਿਲ੍ਹੇ ਦੀ ਡਿਸਟ੍ਰਿਕਟ ਹੈ, ਜਿਹੜਾ ਪਾਕਿਸਤਾਨ ਦੇ ਨਾਲ ਲੱਗ ਜਾਂਦਾ ਹੈਗਾ, ਇੱਥੋਂ ਮਤਲਬ ਵੀ ਬਾਰਡਰ ਤੋਂ ਕਾਫੀ ਡਰੋਨ ਦੀ ਮੂਵਮੈਂਟ ਹੋਈ ਹੈਗੀ। ਉਸ ਵਿੱਚ ਅਸੀਂ 100% BSF ਨਾਲ ਤਾਲਮੇਲ ਸਾਡਾ ਹੈਗਾ, ਉਸ 'ਚ 100% ਕਾਮਯਾਬ ਹੋਏ ਹਾਂ। ਜਿੰਨੀ ਵੀ ਵਾਰੀ ਮੂਵਮੈਂਟ ਹੋਈ, ਉਨੀ ਵਾਰ ਸਾਡੇ ਤੋਂ ਅਸੀਂ ਰਿਕਵਰੀ ਵੀ ਕੀਤੀ ਹੈ, ਬੰਦੇ ਵੀ ਟਰੇਸ ਕੀਤੇ ਆ, ਬੰਦੇ ਗ੍ਰਿਫਤਾਰ ਵੀ ਕੀਤੇ ਆ।
ਸਰ, ਇਹ ਇਸ ਮਾਮਲੇ ਦੇ ਅੰਦਰ ਕੋਈ ਗ੍ਰਿਫਤਾਰੀ ਜਾਂ
ਨਹੀਂ, ਹਾਲ ਦੀ ਘੜੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ। ਸਾਨੂੰ ਕੁਝ ਮਤਲਬ ਵੀ ਅਸੀਂ ਮੁਕੱਦਮਾ ਦਰਜ ਕਰਕੇ ਜੋ ਅਸੀਂ ਆਪਣੀ ਤਫਤੀਸ਼ ਅਮਲ ਚ ਲਿਆ ਰਹੇ ਹਾਂ, ਉਮੀਦ ਵਿੱਚ ਜਲਦੀ ਗ੍ਰਿਫਤਾਰ ਕਰ ਲਾਂਗੇ ਅਸੀਂ।